ਟਾਈਮ ਤਾਂ ਡੇਢ ਘੰਟਾ ਹੋ ਗਿਆ, ਹਜੇ ਤੱਕ ਨਹੀਂ ਆਈ ਹੈਗੀ।
ਕੀ ਹੋਇਆ ਵੀਰੇ, ਇੰਨੀ ਜਲਦੀ ਫੋਨ ਕਰਕੇ ਬੁਲਾ ਲਿਆ?
ਦੱਸਦਾ ਤੈਨੂੰ ਕੀ ਹੋਇਆ, ਪੈ ਜਾ।
ਮੰਮੀ ਠੀਕ ਆ?
ਠੀਕ ਆ ਮੰਮੀ, ਮੰਮੀ ਨੂੰ ਕੀ ਹੋਣਾਗਾ? ਨਾ ਤੂੰ ਐਂ ਦੱਸ ਮੈਨੂੰ, ਉੱਥੇ ਕਰਨ ਕੀ ਗਈ ਤੀ ਬਾਰੇ?
ਕੰਮ ਕਰਨ ਗਈ ਸੀ ਵੀਰੇ।
ਕੀ ਕੰਮ ਕਰਨ ਗਈ ਤੀ?
ਜੋ ਤੁਹਾਨੂੰ ਦੱਸਿਆ ਸੀ ਉਹੀ ਕੰਮ ਕਰਨ ਗਈ ਸੀ।
ਮੈਨੂੰ ਤਾਂ ਲੱਗਦਾ ਨਹੀਂ ਕੰਮ ਕਰਨ ਗਈ ਆ।
ਆ ਗਈ ਹੁਣ ਤੂੰ?
ਬਣਾਉਣੀ ਤਾਂ ਤੂੰ ਫਿਲਮਾਂ ਫਿਰਦੀ ਹੈਗੀ, ਇੰਸਟਾਗ੍ਰਾਮ ਤੇ ਰੀਲ ਬਣਾਤੀ ਆ, YouTube ਤੇ ਚੱਲ ਰਹੀਆਂ ਸ਼ਾਰਟ ਮੂਵੀਆਂ ਜੀ, ਇਹਨਾਂ 'ਚ ਫਿਰਦੀਆਂ ਕੰਮ ਕਰਦੀ।
ਨਾ ਤੈਨੂੰ ਇਹ ਕੰਮ ਵਾਸਤੇ ਭੇਜਿਆ ਸੀ? ਤੈਨੂੰ ਮੈਂ ਕੀ ਕਿਹਾ ਸੀ?
ਮੰਮੀ ਤੁਹਾਨੂੰ ਤਾਂ ਪਤਾ ਹੀ ਹੈ ਸਾਰਾ ਕੁਝ।
ਫੇਰ ਪਤਾ ਹੀ ਹੈ ਮੈਨੂੰ, ਐਂ ਤਾਂ ਨਹੀਂ ਸੀ ਪਤਾ ਵੀ ਤੂੰ ਉੱਥੇ ਜਾ ਕੇ ਵੀ ਕਰੇਂਗੀ।
ਤੁਹਾਨੂੰ ਵੀ ਪਤਾ ਵੀ ਦੱਸਿਆ ਕਿਉਂ ਨਹੀਂ ਮੈਨੂੰ? ਤੁਸੀਂ ਝੂਠ ਕਿਉਂ ਬੋਲਿਆ ਮੇਰੇ ਤੋਂ?
ਦੱਸਿਆ ਪੁੱਤ ਮੈਂ ਇਹਨੂੰ ਇਹਨੂੰ ਸਮਝਾਇਆ ਇਹਨੂੰ ਵੀ ਬਣਾਉਣੀਆਂ ਨਹੀਂ, ਪਰ ਤੇ- ਪਰ ਤੂੰ ਹਟੀ ਨਹੀਂ ਹਨਾ, ਇਹਨੂੰ ਦੱਸ ਕੇ ਹਟੀ ਆ। ਹੋਰਾਂ ਨਹੀਂ ਸੋਚਿਆ ਤਾਂ ਆਪਣੇ ਭਾਈ ਬਾਰੇ।
ਮੈਂ ਥੋੜਾ ਨਾ ਦੱਸਿਆ।
ਤੈਨੂੰ ਪਤਾ ਪਿੰਡ 'ਚ ਮੈਨੂੰ ਕਿੰਨੇ ਜਣਿਆਂ ਨੇ ਕਿਹਾ ਹੈਗਾ ਇਹ ਇਹ ਵਾਸਤੇ, ਇਹ ਕੰਮਾਂ ਵਾਸਤੇ ਪੜਾਇਆ ਲਿਖਿਆ ਤੈਨੂੰ।
ਨਾ ਤੈਨੂੰ ਉੱਥੇ ਜਾ ਕੇ ਖੁੱਲੀ ਛੁੱਟੀ ਮਿਲ ਗਈ ਵੀ ਉਹਨਾਂ ਨੂੰ ਕਿਹੜਾ ਪਤਾ ਲੱਗਣਾ ਹੈ? ਤੈਨੂੰ ਐ ਨਹੀਂ ਪਤਾ ਲੱਗਿਆ ਵੀ ਘਰ ਘਰ ਜਾਂਦਾ ਇਹ ਫੋਨ ਆ ਸਾਰਿਆਂ ਕੋਲ ਹੈਗਾ।
ਇਹ ਸੋਸ਼ਲ ਮੀਡੀਆ ਇਹ ਪਤਾ ਕਿੱਥੇ ਤੱਕ ਜਾਂਦੀ ਨੇ ਵੀਡੀਓ?
ਹਾਂ।
ਆਪਣੇ ਰਿਸ਼ਤੇਦਾਰ, ਦੋਸਤ, ਮਿੱਤਰ ਸਾਰੇ ਦੇਖਦੇ ਨੇ।
ਤੇ ਵੀਰੇ ਮੈਂ ਕਿਹੜਾ ਉਹਦੇ ਵਿੱਚ ਕੁਝ ਗਲਤ ਕੀਤਾ ਆ?
ਗਲਤ ਤਾਂ ਨਹੀਂ ਕੀਤਾ, ਤੂੰ ਝੂਠ ਕਿਉਂ ਬੋਲਿਆ ਮੈਨੂੰ? ਕਮ ਸੇ ਕਮ ਦੱਸ ਤਾਂ ਦਿੰਦੀ ਵੀ ਮੈਨੂੰ ਸ਼ੌਂਕ ਆ, ਮੈਂ ਆਹ ਕੰਮ ਕਰਨਾਗਾ।
ਜੇ ਮੈਂ ਤੁਹਾਨੂੰ ਦੱਸ ਦਿੰਦੀ ਤੁਸੀਂ ਮੰਨ ਜਾਣਾ ਸੀ?
ਮੰਨਣ ਹੁਣ ਕੁਛ ਤਾਂ ਮੈਂ ਕਰਦਾ, ਹੁਣ ਜਿਵੇਂ ਤੈਨੂੰ ਬਾਹਰ ਕੰਮ ਤੇ ਭੇਜਿਆਗਾ।
ਇਸ ਕੰਮ ਲਈ ਨਹੀਂ ਨਾ ਮੰਨਣਾ ਸੀ ਤੁਸੀਂ।
ਜਾਂ ਮੈਂ ਮੰਨਦਾ ਨਾ ਮੰਨਦਾ, ਘੱਟੋ ਘੱਟ ਤੇਰਾ ਫਰਜ਼ ਤਾਂ ਬਣਦਾ ਸੀ ਮੈਨੂੰ ਦੱਸਣ ਦਾ।
ਵੀਰੇ ਹੁਣ ਮੈਂ ਆਪਣਾ ਸ਼ੌਂਕ ਵੀ ਨਾ ਪੂਰਾ ਕਰਾਂ?
ਪੁੱਤ ਇਹ ਕਾਹਦੇ ਸ਼ੌਂਕ ਨੇ ਕਿਸੇ ਦਾ ਦਿਲ ਦਿਖਾ ਕੇ? ਤੈਨੂੰ ਇੰਨਾ ਪਤਾ ਕਿੰਨੇ ਦੁਖੀ ਹੋ ਰਹੀ ਹਾਂ ਮੈਂ ਜਦੋਂ ਦਾ ਮੈਨੂੰ ਪਤਾ ਲੱਗਿਆ। ਤੈਨੂੰ ਇਹ ਪਤਾ ਹੋਣਾ ਚਾਹੀਦਾ ਵੀ ਮੈਂ- ਮੇਰੀ ਮਾਂ ਤੇ ਕੀ ਬੀਤੂ, ਮੇਰੇ ਭਾਈ ਤੇ ਕੀ ਬੀਤੂ, ਮੇਰੇ ਸਿਰ ਤੇ ਪਿਓ ਨਹੀਂ ਹੈਗਾ। ਤੂੰ ਇਹ ਤਾਂ ਸੋਚ ਲੈਂਦੀ। ਅਸੀਂ ਤਾਂ ਲੋਕਾਂ ਨੂੰ ਕਹਿੰਦੇ ਸਾਡੀ ਕੁੜੀ ਸਾਡੀ ਕੁੜੀ ਬਾਹਰ ਬਹੁਤ ਸੋਹਣੇ ਕੰਮ ਤੇ ਲੱਗੀ ਹੋਈ ਆ।
ਮੰਮੀ ਤੁਹਾਨੂੰ ਤਾਂ ਸਾਰਾ ਪਤਾ ਹੀ ਆ ਵੀ ਮੇਰਾ ਸ਼ੌਂਕ ਆ ਇਹ।
ਸ਼ੌਂਕ ਆ, ਸ਼ੌਂਕ ਆ, ਇਹ ਕਾਹਦਾ ਸ਼ੌਂਕ ਹੈਗਾ? ਝੂਠ ਬੋਲ ਕੇ ਵਗ ਜਾਓ ਘਰੇ, ਉੱਥੇ ਬਾਅਦ ਚੋਂ ਆ ਕਰਦੇ ਫਿਰ ਉਹ ਵੀਡੀਓ ਬਣਾ ਲਈਆਂ ਇੰਸਟਾਗ੍ਰਾਮ ਤੇ ਵੀਡੀਓ।
ਇਹ ਕੋਈ ਸ਼ੌਕ ਨਹੀਂ ਹੈਗਾ। ਹਾਂ, ਤਾਂ ਹੀ ਤਾਂ ਲੋਕ ਪੁੱਤ ਧੀਆਂ ਤੇ ਵਿਸ਼ਵਾਸ ਨਹੀਂ ਕਰਦੇ, ਤਾਂ ਹੀ ਨਹੀਂ ਕਰਦੇ ਹੈਗੇ ਲੋਕ।
ਹਾਂ,
ਕਹਿੰਦੇ ਨੇ ਹੱਥ- ਬਾਹਰ ਜਾ ਕੇ ਪਤਾ ਨਹੀਂ ਕੀ ਕੁਛ ਕਰਦੀਆਂ ਨੇ ਇਹ। ਆਪਣੀ ਨੇ ਤਾਂ ਕਰਕੇ ਦਿਖਾਤਾ,
ਉਹਦਾ ਫੋਨ ਜੀ ਕਰਾਉਂਦਾ ਕਰ ਆ ਸੀ, ਉਹਦਾ ਫੜਾ ਫੋਨ।
ਅੱਖੀਂ ਦੇਖ ਲੈ। ਚੱਲ ਪੁੱਤ ਪੰਨੀ ਨਾ ਤੂੰ ਫੋਨ ਤਾਂ ਬਸ ਰੱਖ। ਹਾਏ ਹਾਏ,
ਹੁਣ ਕਰੀ ਤੇ ਵੀਡੀਓ, ਹੁਣ ਬਣਾਈ ਇੰਸਟਾ ਤੇ ਵੀਡੀਓ, ਵੀਡੀਓ ਬਣਾਉਣੀ ਆ, ਫਲਾਨਾ ਬਣਾਉਣੀ ਆ।
ਤੇ ਵੀਰੇ ਜੇ ਮੈਂ ਤੈਨੂੰ ਦੱਸ ਦਿੰਦੀ ਫਿਰ ਕਿਹੜਾ ਮੰਨ ਜਾਣਾ ਸੀ? ਹੁਣ ਪਤਾ ਲੱਗ ਗਿਆ, ਹੁਣ ਕਿਹੜਾ ਮੰਨ ਗਏ ਤੁਸੀਂ?
ਝੂਠ ਤੋਂ ਬੱਲੀ ਵੱਡੀ ਕੋਈ ਗੱਲ ਨਹੀਂ, ਕਮ ਸੇ ਕਮ ਕੋਈ ਗੱਲਬਾਤ ਆਪਾਂ ਨੂੰ ਨਾ ਸ਼ੌਂਕ ਆ ਤਾਂ ਉਹ ਦੱਸਣਾ ਦੀ ਤੈਂ। ਹੁਣ ਮੈਨੂੰ ਕਿਸੇ ਤੋਂ ਪਤਾ ਲੱਗਿਆ, ਕਿੰਨਾ ਦੁੱਖ ਲੱਗਿਆਗਾ।
ਤੈਨੂੰ ਪਤਾ ਕਿੰਨਾ ਦੁੱਖ ਲੱਗਿਆ?
ਜਦੋਂ ਕਿਸੇ ਤੋਂ ਪਤਾ ਲੱਗਦਾ ਨਾ ਕਿਸੇ ਗੱਲ ਦਾ, ਉਦੋਂ ਦਿਲ ਤੇ ਕੀ ਬੀਤਦੀ ਆ ਉਦੋਂ ਪਤਾ ਲੱਗਦਾਗਾ।
ਕਿਤੇ ਅਸੀਂ ਲੋਕਾਂ ਨੂੰ ਕਹਿੰਦੇ ਆ ਸਾਡੀ ਕੁੜੀ ਤਾਂ ਬਹੁਤ ਚੰਗਾ ਕੰਮ ਕਰਦੀ ਆ, ਬਹੁਤ ਚੰਗਾ ਕੰਮ ਕਰਦੀ ਆ।
ਮੈਂ ਤਾਂ ਇਹੀ ਕੰਮ ਕਰਨਾ ਆ, ਚਾਹੇ ਤੁਹਾਨੂੰ ਚੰਗਾ ਲੱਗੇ ਨਾ ਲੱਗੇ, ਪਰ ਮੈਂ ਇਹੀ ਕੰਮ ਕਰਨਾ।
ਆਹ ਆਹ ਦਿਖਾ ਦਿੱਤਾ ਤੇ ਚੰਗਾ ਕੰਮ ਕਰਕੇ ਸਾਨੂੰ। ਪਿੰਡ 'ਚ ਲੋਕ ਕੀ ਕਹਿੰਦੇ ਹੋਣੇ ਨੇ, ਥੂ ਥੂ ਕਰਦੇ ਹੋਣੇ ਨੇ ਵੀ ਉਹਨਾਂ ਦੀ ਕੁੜੀ ਆਹ ਕੰਮ ਕਰਦੀ ਫਿਰਦੀ ਹੈ।
ਮੈਂ ਲੋਕਾਂ ਲੋਕਾਂ ਦੀ ਪਰਵਾਹ ਨਹੀਂ ਕਰਦੀ ਹੈਗੀ।
ਚੱਲ ਕੋਈ ਨਾ ਮਾਂ, ਤੂੰ ਨਾ ਰੋ, ਜਿਹੜਾ ਕਰਨਾ ਦੀ ਨੇ ਕਰਤਾ, ਹੁਣ ਕਿਹੜਾ ਇੱਜ਼ਤ ਉਹ ਵਾਪਸ ਆ ਜਾਊਗੀ।
ਭੁੱਲੇ ਭਲਾਏ ਮੈਨੂੰ ਦੁੱਖ ਪੁੱਤ ਮੈਨੂੰ ਯਾਦ ਕਰਾ ਦੇ। ਮੈਂ ਤਾਂ ਇੰਨੇ ਇੰਨੇ ਕਪਾਲੇ ਨੇ, ਮੈਂ ਮਸਾਂ ਹੁਣ ਸੁੱਖ ਦੇਖਿਆ ਸੀ। ਮੈਨੂੰ ਐਸੇ ਮੇਰਾ ਪੁੱਤ ਕਮਾਉਣ ਜੋਗਾ ਹੋ ਗਿਆ, ਮੇਰੀ ਧੀ ਵੀ ਕਮਾਉਣ ਜੋਗੀ ਹੋ ਗਈ, ਮੈਨੂੰ ਸੁੱਖ ਮਿਲੂਗਾ। ਮੈਨੂੰ ਨਹੀਂ ਸੀ ਪਤਾ ਹੈਗਾ ਵੀ ਮੈਨੂੰ ਆਹ ਦੁੱਖ ਦਊਗੀ ਇਹ। ਤਾਂ ਹੀ ਤਾਂ ਲੋਕ ਡਰਦੇ ਨੇ ਧੀਆਂ ਜੰਮਣ ਤੋਂ।
ਤੂੰ ਠੀਕ ਹੀ ਸੋਚਦੀ ਸੀ, ਇਹਦਾ ਵਿਆਹ ਕਰਕੇ ਪਰਾਂ ਕਰ ਦੇ ਮੈਂ ਬਸ।
ਇੰਨਾ ਨਾ ਮੰਮੀ ਕੰਮ ਕਰਕੇ ਪੈਸਾ ਨਹੀਂ ਹੈਗਾ ਜਿੰਨਾ ਏਦਾਂ ਪੈਸਾ ਬਣਦਾ ਆ ਇਹ ਕੰਮ ਦੇ।
ਤੇ ਮੈਂ ਸਾਨੂੰ ਇਹੋ ਜਿਹੇ ਪੈਸੇ ਦੀ ਲੋੜ ਨਹੀਂ ਭਾਈ, ਸਾਨੂੰ ਇਹੋ ਜਿਹੇ ਪੈਸੇ ਦੀ ਲੋੜ ਨਹੀਂ ਜਿਹਦੇ ਵਿੱਚ ਇੱਜ਼ਤ ਨਾ ਹੋਵੇ। ਮੇਰਾ ਪੁੱਤ ਚਾਰ ਬੰਦਿਆਂ 'ਚ ਸਿਰ ਕੱਢ ਕੇ ਖੜਾ ਹੋਣ ਜੋਗਾ ਚਾਹੀਦਾ ਮੈਨੂੰ, ਪੈਸਿਆਂ ਦੀ ਲੋੜ ਨਹੀਂ। ਮੇਰਾ ਪੁੱਤ ਬਥੇਰਾ ਕਮਾਉਂਦਾ ਪੈਸੇ, ਇਹ ਕਿਹੜਾ ਘੱਟ ਕਮਾਉਂਦਾ।
ਹਜੇ ਮੰਮੀ ਸਟਾਰਟਿੰਗ ਆ, ਜਦੋਂ ਇਹੀ ਕੰਮ ਚੱਲ ਪਿਆ ਨਾ ਦੇਖੀ ਕਿੱਦਾਂ ਸਾਰੇ ਉਹ ਕਰਨਗੇ, ਤੁਸੀਂ ਐਵੇਂ ਉਹ ਕਰੀ ਜਾਂਦੇ ਹੋ।
ਨਹੀਂ ਤੈਨੂੰ ਪਤਾ ਮੇਰਾ ਕਿੰਨਾ ਦਿਲ ਦੁਖੀ ਹੁੰਦਾ, ਕਿੰਨਾ ਦਿਲ ਦੁਖੀ ਹੁੰਦਾ ਮੈਨੂੰ ਕਿੰਨਾ।
ਹੁਣ ਜਿਹੜੇ ਗੱਲਾਂ ਕਰਦੇ ਨੇ ਨਾ, ਫਿਰ ਉਹੀ ਅੱਗੇ ਪਿੱਛੇ ਫਿਰਦੇ ਆ। ਮੈਂ ਤਾਂ ਬਸ ਇਹੀ ਕੰਮ ਕਰਨਾ, ਮੈਂ ਦੱਸਤਾ ਤੁਹਾਨੂੰ। ਹੁਣ ਤਾਂ ਤੁਹਾਨੂੰ ਪਤਾ ਵੀ ਲੱਗ ਗਿਆ।
ਦੇਖ ਲੈ ਪੁੱਤ, ਹਜੇ ਕਿਹੜਾ ਹਟਦੀ ਆ ਇਹ, ਹਜੇ ਵੀ ਨਹੀਂ ਹਟਦੀ ਹੈਗੀ।
ਮੈਂ ਹਟਣਾ ਹੀ ਨਹੀਂ ਹੈਗਾ।
ਚੱਲ ਕੋਈ ਨਾ, ਤੂੰ ਚੁੱਪ ਕਰ। ਆ ਕਿਹਦਾ ਫੋਨ ਆ ਗਿਆ? ਚੁੱਪ ਕਰੀ ਹੁਣ। ਕੋਈ ਪਾਣੀ ਤਾਂ ਨਹੀਂ ਲਿਆ ਦੋ, ਕੁਛ ਨਹੀਂ ਹੁੰਦਾ। ਹੈਲੋ, ਹਾਂਜੀ ਹਾਂਜੀ ਹਾਂਜੀ, ਉਹਨਾਂ ਦੀ ਨੰਬਰ। ਅੱਛਾ ਜੀ, ਅੱਛਾ ਜੀ, ਠੀਕ ਆ, ਕੋਈ ਗੱਲ ਨਹੀਂ ਜੀ, ਆ ਜਾਣਗੇ। ਹਾਂਜੀ ਹਾਂਜੀ, ਹਾਂ, ਕਿਹੜੀ ਡੇਟ ਦਾ ਜੀ? ਠੀਕ ਹੈ ਜੀ, ਬਿਲਕੁਲ ਜੀ। ਪੇਮੈਂਟ ਹਾਂਜੀ ਕਿੰਨੀ? ਅੱਛਾ ਜੀ, ਠੀਕ ਠੀਕ ਹੈ ਜੀ, ਕੋਈ ਗੱਲ ਨਹੀਂ ਜੀ। ਹਾਂਜੀ ਹਾਂਜੀ, ਅਸੀਂ ਵੀ ਨਾਲ ਆਵਾਂਗੇ ਜੀ। ਠੀਕ ਹੈ। ਮੇਰਾ ਨੰਬਰ ਕਿਹਨੇ ਦਿੱਤਾ ਸੀ? ਬੋਲਦਾ ਪਿਆ ਕੁਛ ਨਾ।
ਮੈਂ ਦੋ ਨੰਬਰ ਦੇਣੇ ਸੀ, ਇੱਕ ਤੁਹਾਡਾ ਦਿੱਤਾ ਸੀ, ਇੱਕ ਆਪਣਾ।
ਫੋਨ ਆਇਆ ਸੀ, ਕਹਿੰਦੇ ਵੀ ਸ਼ਾਰਟ ਮੂਵੀ ਵਿੱਚ ਵੀਡੀਓ ਤੁਹਾਡੀਆਂ ਦੇਖਿਆ, ਵਧੀਆ ਪਰਿਵਾਰਕ ਵੀਡੀਓ ਬਣਾਉਂਦੇ, ਇੱਦਾਂ ਪ੍ਰੋਗਰਾਮ 'ਤੇ ਫੰਕਸ਼ਨ 'ਤੇ ਬੁਲਾ ਰਿਹਾ ਸੀ ਕੋਈ, ਪੇਮੈਂਟ ਵੀ ਕਰੇ ਸੀ।
ਕਿਹਦਾ ਫੋਨ ਸੀ ਪੁੱਤ, ਕਿਹਦਾ ਫੋਨ ਸੀ?
ਹੈਂ
ਹੁਣ ਤਾਂ ਨਹੀਂ ਕਿਸੇ ਦੋਸਤ ਦਾ ਆ ਗਿਆ?
ਦੋਸਤ ਨਾ ਮੰਮੀ, ਹੁਣ ਇਹੀ ਜਿਹੜੇ ਸ਼ਾਰਟ ਮੂਵੀ 'ਚ ਵੀਡੀਓ ਕਰਦੇ ਆ ਇਹ, ਉਹਨਾਂ ਦਾ ਫੋਨ ਸੀ, ਕਹਿੰਦੇ ਨੰਬਰ ਕਿਤੇ ਮੇਰਾ ਦੇਤਾ।
ਹਾਂ ਹਾਂ,
ਹੁਣ ਇਹਦਾ ਫੋਨ ਤਾਂ ਮੈਂ ਦਿੱਤਾ ਭਰਨਾ।
ਅੱਛਾ, ਹਾਂ,
ਇਹਦਾ ਫੋਨ ਆਇਆ ਸੀ, ਕਹਿੰਦੇ ਫੰਕਸ਼ਨ ਆ ਗਿਆ ਵੀ ਪ੍ਰੋਗਰਾਮ ਆ, ਉੱਥੇ ਬੁਲਾਉਣਾ ਸੀ ਇਹਨਾਂ ਨੂੰ।
ਅੱਛਾ।
ਹੂੰ, ਤੇ ਪੈਸੇ ਵੀ ਕਹਿ ਰਿਹਾ ਪੇਮੈਂਟ ਵੀਹ ਹਜ਼ਾਰ ਰੁਪਈਆ, ਅਤੇ ਬਾਕੀ ਵਧੀਆ ਤਾਰੀਫ ਕਰ ਰਹੇ ਸੀ, ਵਧੀਆ ਇਹਦੇ ਪਰਿਵਾਰਕ ਵੀਡੀਓ ਬਣਾਉਂਦੇ ਨੇ, ਇੱਦਾਂ ਆ ਫਲਾਨਾ ਧਮਕਾ।
ਚੱਲ ਤੂੰ ਦੇਖ ਲੈ ਪੁੱਤ, ਜੇ ਤੇਰਾ ਤੇਰਾ ਦਿਲ ਰਾਜੀ ਆ ਤੂੰ ਦੇਖ ਲੈ। ਮੈਂ ਤਾਂ ਜਿਹੜਾ ਪਹਿਲਾਂ ਧੋਖਾ ਖਾ ਗਈ ਖਾ ਗਈ ਤੈਨੂੰ ਬਿਨਾਂ ਦੱਸੇ। ਹੁਣ ਤੂੰ ਆਪਦੀ ਮਰਜ਼ੀ ਦੇਖ ਜਿਵੇਂ ਤੈਨੂੰ ਚੰਗਾ ਲੱਗਦਾ, ਠੀਕ ਹੈ? ਜੇ ਜੇ ਤੈਨੂੰ ਤੇਰੀ ਭੈਣ ਚੰਗਾ ਕੰਮ ਕਰਦੀ ਲੱਗਦੀ ਆ, ਭੇਜ ਦੇ,
ਦੇਖ ਚਲੋ ਵੀ ਹੁਣ ਹਨਾ ਜਿਹੜਾ ਹੋ ਗਿਆ ਹੋ ਗਿਆ, ਹੁਣ ਜਿਹੜੇ ਹਿਸਾਬ ਨਾਲ ਫੋਨ ਆਇਆ ਹਨਾ, ਚੱਲ ਗੱਲਬਾਤ ਹੋਈ ਆ ਮੇਰੀ, ਠੀਕ ਆ, ਵਧੀਆ ਤਾਰੀਫ ਕੀਤੀ ਉਹਨਾਂ ਨੇ ਵੀ ਇੱਦਾਂ ਆਏ ਆ ਫਲਾਨਾ ਢਿਮਕਾ, ਅਤੇ ਪੇਮੈਂਟ ਵੀ ਵਧੀਆ ਕਰ ਰਹੇ ਨੇ, ਜਿਵੇਂ ਇਹ ਕਹਿ ਰਹੀ ਆ ਵੀ ਲੱਗਦਾ ਤਾਂ ਉੱਦਾਂ ਹੀ ਆ।
ਠੀਕ ਹੈ ਨਾ? ਹਾਂ,
ਬਾਕੀ ਹੁਣ ਮੈਂ ਫਸਟ ਟਾਈਮ ਹਨਾ, ਚੱਲ ਮੈਂ ਇਹਦੇ ਨਾਲ ਜਾ ਕੇ ਦੇਖ ਆਉਣਾ, ਜੇ ਵਧੀਆ ਲੱਗਿਆ ਮੈਨੂੰ ਤਾਂ ਕੋਈ ਗੱਲ ਨਹੀਂ, ਇਹਦਾ ਸ਼ੌਂਕ ਆ ਹਨਾ, ਚੱਲ ਇਹਨੂੰ ਕਰਨ ਦੇ।
ਐਂ ਕਰ ਪੁੱਤ, ਤੂੰ ਨਾਲ ਚਲੇ ਜਾਇਆ ਕਰ ਇਹਦੇ।
ਹੁਣ ਤਾਂ ਬਾਕੀ ਨਾਲੇ ਇੱਕ ਵਾਰੀ ਇਹੋ ਜਿਹੇ ਵਿਆਹ ਹੋ ਗਿਆ, ਫਿਰ ਕਿਹੜਾ ਕਿਸੇ ਨੇ ਕਰਨ ਦੇਣਾ ਗਾ।
ਉਹੀ ਤਾਂ ਗੱਲ ਆ।
ਹੁਣ ਵਿਆਹ ਤੋਂ ਪਹਿਲਾਂ ਹੀ ਚਾਅ ਹੁੰਦੇ ਨੇ, ਮੁੰਡਾ ਚਾਹੇ ਕੁੜੀ ਆ ਵਾ। ਹੁਣ ਆਪਾਂ ਮੁੰਡਿਆਂ ਦੇ ਸ਼ੌਂਕ ਤਾਂ ਪੁਗਾ ਦਿੰਦੇ ਹਾਂ, ਕੁੜੀਆਂ ਨੂੰ ਕਹਿ ਦਿੰਦੇ ਆਹ ਕੰਮ ਆਇਆ, ਆਹ ਫਲਾਨਾ ਧਿਕੜਾ ਜਮਾਨਾ ਆਇਆ ਹਨਾ, ਉਹਨਾਂ ਦਾ ਵੀ ਹੱਕ ਬਣਦਾ ਆਪਾਂ ਉਹਨਾਂ ਦੇ ਵੀ ਸ਼ੌਂਕ ਪੂਰੀਏ। ਚੱਲ ਇਹਨੂੰ ਚੰਗਾ ਲੱਗਦਾ ਇਹ ਕੰਮ ਤੇ ਬਾਕੀ ਦਿਲਚਸਪੀ ਹੈ ਇਹਨੂੰ, ਹੋਰ ਕੋਈ ਕੰਮ ਹੁੰਦਾ ਵੀ ਨਹੀਂ ਇਹ ਤੋਂ। ਹੁਣ ਉਹਦੇ ਤੇ ਕੋਈ ਕੰਮ ਸਿੱਖੀ ਹੈ ਇਹ ਫੇਰ?
ਨਾ ਕੋਈ ਸਿੱਖੀ ਤਾਂ ਉਹਦੇ ਦੀ ਐਕਟਿੰਗ ਕਰਨੀ ਹੈ, ਐਕਟਿੰਗ ਕਰਨੀ ਹੈ, ਐਕਟਿੰਗ ਕਰਨੀ ਹੈ, ਬਸ ਐਂ ਕਹੀ ਜਾਂਦੀ ਆ। ਚੱਲ ਕੋਈ ਨਾ ਪੁੱਤ, ਜੇ ਤੈਨੂੰ ਵਿਸ਼ਵਾਸ ਆ ਤੂੰ ਨਾਲ ਵਗ ਜਾ ਕਰ ਦੋ ਚਾਰ ਵਾਰ ਹਨਾ, ਜਾ ਕੇ ਦੇਖ ਲਾ।
ਹੂੰ
ਤੇ ਕੰਮ ਤਾਂ ਖੈਰ ਚੰਗਾ ਏ, ਮੈਂ ਤਾਂ ਆਏ ਸੀ ਵੀ ਚੱਲ ਕੋਈ ਹੋਰ ਵਧੀਆ ਨੌਕਰੀ ਮਿਲ ਜੂਗੀ ਇਹਨੂੰ, ਕੋਈ ਮਾਸਟਰ ਨਹੀਂ ਡਾਕਟਰ ਨਹੀਂ ਲੱਗ ਜੂ ਕੋਈ।
ਕੰਮ ਤਾਂ ਚੰਗਾ ਵੀ,
ਬੈਂਕਾਂ ਦੇ ਵਿੱਚ ਇੰਨੀਆਂ ਨੌਕਰੀਆਂ ਆ ਰਹੀਆਂ ਨੇ ਹਨਾ, ਵੀ ਕੋਈ ਵਧੀਆ ਨੌਕਰੀ ਮਿਲ ਜਾਂਦੀ, ਮੈਂ ਤਾਂ ਉਹ ਸੋਚਦੀ ਸੀ। ਆਹ ਤਾਂ ਜਦੋਂ ਮਰਜ਼ੀ ਕਰ ਲੈਂਦੀ। ਚੱਲ ਜੇ ਹੁਣ ਇਹਦੀ ਕਿਸਮਤ ਵਿੱਚ ਇਹੀ ਆ, ਕੋਈ ਨਾ ਕਰ ਲੈਣ ਦੇ ਪੁੱਤ ਹੈਂ।
ਬਾਕੀ ਕਿਸਮਤ ਵੀ ਚੰਗਾ ਤਾਂ ਹੈਗਾ ਨਾ। ਬਾਕੀ ਤਾਂ ਕੀ ਆ, ਲੋਕ ਹੁੰਦੇ ਨੇ ਜਿਹੜੇ ਸ਼ਰੀਕੇ ਆਪਣਾ ਸ਼ਰੀਕਾ ਉਂਗਲ ਲਾਉਣ ਵਾਲੇ, ਇਹ ਚੀਜ਼ਾਂ 'ਚ ਹੁੰਦਾ।
ਬਾਕੀ ਖਾਂਦਿਆਂ ਨੂੰ ਦੇਖ ਕੇ ਕੋਈ ਨਹੀਂ ਜਰਦਾ ਹੈਗਾ।
ਹਾਂ, ਖਾਂਦੇ ਨੂੰ ਕੋਈ ਨਹੀਂ ਜਾਂਦਾ। ਹੁਣ ਚੱਲ ਤਰੱਕੀ ਹੋ ਰਹੀ ਆ, ਚੱਲ ਜਿਵੇਂ ਇਹ ਕਹਿ ਰਹੀ ਆ ਕਿ ਲੋਕ ਫੈਨ ਬਣਦੇ ਆ ਨਾ, ਚੱਲ ਪੈਸਾ ਬਣਦਾ, ਬਾਹਰ ਅੰਦਰ ਘੁੰਮਣ ਫਿਰਨ ਨੂੰ ਮਿਲਦਾ, ਸਾਧਨ ਆਪਾਂ ਸਾਰਾ ਕੁਝ ਹੁੰਦਾ ਗਾ। ਹੁਣ ਲੱਗਦਾ ਵੀ ਵੈਸੇ ਵੀ ਹਾਂ ਚੀਜ਼ ਹੈਗੀ ਆ। ਖੈਰ ਆਪਾਂ ਵੀ ਹੁਣ ਦੇਖਦੇ ਹਾਂ, ਫਿਲਮਾਂ ਦੇਖਦੇ ਹਾਂ ਹਨਾ ਵੱਡੀਆਂ, ਉਹ ਵੀ ਕਰਦੇ ਨੇ, ਜੇ ਉਹਨਾਂ ਨੂੰ ਕੁਛ ਬਣਦਾ ਵਾ ਤਾਂ ਹੀ ਕਰਦੇ ਨੇ, ਇੰਨਾ ਕੁਛ ਉਹ ਕਰਦੇ ਨੇ, ਇੰਨਾ ਖਰਚਾ ਕਰਦੇ ਨੇ।
ਇਹ ਤਾਂ ਹੈ।
ਚੱਲ ਕੋਈ ਨਹੀਂ, ਆਪਾਂ ਇੱਕ ਮੌਕਾ ਦੇ ਕੇ ਦੇਖ ਲੈਂਦੇ ਹਾਂ, ਕੋਈ ਦਿੱਕਤ ਨਹੀਂ ਹਨਾ। ਚੱਲ ਕੁੜੀਆਂ ਕੋਈ ਨਹੀਂ, ਫੇਰ ਵੀ ਭੈਣ ਆ ਮੇਰੀ,
ਜੱਫੀ ਜੀ ਪਾ ਲੈ ਇਹਨੂੰ ਕਹ ਮੰਨ ਗਿਆ ਮੇਰਾ ਵੀਰ।
ਸੱਚੀ ਵੀਰੇ?
ਫੇਰ ਵੀ ਭੈਣ ਆ ਮੇਰੀ। ਕਵਲੀ ਜੀ।
ਚੱਲ ਕੋਈ ਨਾ ਪੁੱਤ, ਥੋੜੇ ਬਹੁਤੇ ਫੋਨ ਵੀ ਲੈ ਕੇ ਦੇਣਾ ਪਊਗਾ, ਤੂੰ ਤਾਂ ਕਮਲਿਆ ਫੋਨ ਵੀ
ਫੋਨ ਮੈਂ ਹੁਣ ਨਵਾਂ ਲੈ ਕੇ ਦੇ ਦੂੰ ਮੇਰੀ
ਹੁਣ ਨਵੇਂ
ਭੰਨਤਾ ਇਹਨੇ।
ਭੈਣ ਨੂੰ,
ਆਈਫੋਨ ਲਵਾਂਗੀ।
ਹਾਂ ਲੈ, ਫੋਨ ਵੀ ਭੰਨ ਕੇ ਧਰਤਾ।
ਆਈਫੋਨ ਲੈ ਕੇ ਦਊਂਗਾ ਹੁਣ ਮੈਂ।
ਚੱਲ ਕੋਈ ਨਾ, ਹੁਣ ਲੈ ਚਾਹ ਪਾਣੀ ਪੀ ਲਓ ਪੁੱਤ, ਫਿਰ ਹੁਣ ਮੈਂ ਉਹ ਕਰਦੀ ਆ।
ਬਸ ਠੀਕ ਆ ਭੈਣ, ਠੀਕ ਆ।
ਤੂੰ ਹੁਣ ਤਾਂ ਨਹੀਂ ਕਿਸੇ ਗੱਲ ਦਾ ਗੁੱਸਾ ਮੇਰੇ ਪੁੱਤ ਨੂੰ?
ਨਾ ਨਾ, ਹੁਣ ਕੋਈ ਗੁੱਸਾ ਨਹੀਂ।
ਦੱਸ ਦੋ ਜੇ ਗੁੱਸਾ ਗੁੱਸਾ ਹੈਗਾ ਹੁਣੇ ਕੱਢ ਲਓ।
ਚੱਲ ਠੀਕ ਹੈ,
ਹੁਣ ਤਾਂ ਬਸ ਨਾਲ ਜਾਣਾ ਤੇ ਆ ਡੇਟ ਪਤਾ ਨਹੀਂ ਦਸ ਤਰੀਕ ਕਿਹਾ ਹੈਗਾ, ਫੰਕਸ਼ਨ ਆ ਕਿਤੇ, ਫੰਕ ਪ੍ਰੋਗਰਾਮ ਤੇ ਬੁਲਾਏਗਾ।
ਚੱਲ ਦੁਬਾਰਾ ਫੋਨ ਕਰਕੇ ਪੁੱਛ ਲਈ, ਦੁਬਾਰਾ ਫੋਨ ਕਰਕੇ ਪੁੱਛ ਲਈ।
ਹੁਣ ਪਹਿਲਾਂ ਮੈਨੂੰ ਫੋਨ ਲੈ ਦਿਓ।
ਫੋਨ ਤਾਂ ਆਪਾਂ ਤੈਨੂੰ ਕੱਲ ਨੂੰ ਲਿਆ ਦਾਂਗੇ, ਆਪਾਂ ਨੂੰ ਅੱਧੀ ਪੇਮੈਂਟ ਮੰਗਵਾਵਾਂਗੇ। ਵੀਹ ਕਹਿੰਦੇ ਨੇ ਉਹ, ਕਹਿੰਦਾ ਕਿ ਦਸ ਕਰ ਦਿਓ ਬਾਈ, ਬਾਕੀ ਮੇਰੇ ਲਈ ਹੈਗੇ ਨੇ, ਪਾ ਕੇ ਪਾਈ ਫੋਨ ਲਿਆ ਦਾਂਗੇ। ਠੀਕ ਹੈ, ਖੁਸ਼ ਆ ਹੁਣ ਤਾਂ?
ਠੀਕ ਆ। ਹੂੰ।
ਚੱਲ ਠੀਕ ਹੈ, ਚੰਗਾ ਕਰੋ ਕੰਮ ਦਾ, ਪੀਓ ਚਾਹ ਪਾਣੀ, ਫਿਰ ਆਪਾਂ ਚੱਲਦੇ ਹਾਂ, ਠੀਕ ਹੈ, ਦਸ ਤਰੀਕ ਨੂੰ।
ਠੀਕ।
ਕਿੱਧਰ ਬਾਕੀ ਦੀਦੀ ਨੀ ਲੈ ਰਸੋਈ ਚ ਲਾ ਦੇ ਮੈਨੂੰ ਕੰਮ ਕਰ ਰਿਹਾ। ਕਿੱਧਰ ਬਾਕੀ ਭੈਣ?
ਹਾਂਜੀ।
ਓ ਹੁਣ ਤਾਂ ਕੰਮ ਵੀ ਲੱਗ ਗਈ ਕਰਨ।
ਮੈਂ ਸੋਚਿਆ ਵਿਹਲੀ ਹਾਂ, ਚੱਲ ਕੰਮ ਕਰ ਲਵਾਂ।
ਅੱਛਾ ਚੱਲ ਵਧੀਆ ਵੀ ਕੰਮ ਵੀ ਕਰਨਾ, ਹੁਣ ਮਾਂ ਨਾਲ ਕੰਮ ਕਰਾ ਦਿਆ ਕਰ। ਲੈ ਫੋਨ ਲਿਆ ਤਾਂ ਮੈਂ ਤੈਨੂੰ, ਲੈ ਪਰ ਵੀਵੋ ਦਾ ਲੈ ਕੇ ਦਿੱਤਾ।
ਹਾਏ, ਫੋਨ ਲਿਆ ਕੇ ਦੇਤਾ। ਲੈ, ਮੈਂ ਤਾਂ ਆਈਫੋਨ ਮੰਗਿਆ ਸੀ।
ਮੂੰਹ ਤਾਂ ਦੇਖ ਲੈ ਕਿਵੇਂ ਕਰਦੀ ਆ। ਆਰਡਰ ਕਰਿਆ ਹੋਇਆਗਾ ਬਾਰਾਂ ਪ੍ਰੋ।
ਚਲ ਫਿਰ ਮੈਂ ਦੋਨੋਂ ਰੱਖ ਲੂੰਗੀ, ਠੀਕ ਹੈ।
ਹਾਂ, ਉਹ ਦੋ ਦਿਨਾਂ ਤੱਕ ਆਊਗਾ ਫਿਰ। ਮੈਂ ਕਿਹਾ ਚੱਲ ਇਹਨੇ ਫਿਲਹਾਲ ਆ ਰੱਖ ਲਈ, ਫਿਰ ਆਪਾਂ ਉੱਥੇ ਵੀ ਜਾਣਾ ਨਾ ਫੰਕਸ਼ਨ ਤੇ।
ਫਿਰ ਮੈਂ ਦੋਨੋਂ ਫੋਨ ਰੱਖ ਲੂੰਗੀ।
ਹਾਂ, ਹੁਣ ਤਾਂ ਖੁਸ਼ ਆ?
ਹਾਂਜੀ, ਬਹੁਤ ਖੁਸ਼ ਹਾਂ।
ਭੈਣ ਮੇਰੀ ਵਧੀਆ ਖੁਸ਼ ਰਿਹਾ ਕਰ, ਠੀਕ ਹੈ? ਨਾਲੇ ਮਾਂ ਨਾਲ ਕੰਮ ਧੰਦਾ ਕਰਾ ਦਿਆ ਕਰ, ਉਹ ਕੱਲੀ ਵਿਚਾਰੀ ਕੀ ਕੀ ਕਰੇ।
ਵੀਰੇ, ਮੈਂ ਕੰਮ ਕਰਾਉਂਦੀ ਆ ਤੇ ਮੰਮੀ ਨੂੰ ਵੀ ਸਮਝਾ ਦੇ, ਬੋਲਦੀ ਰਹਿੰਦੀ ਹੈ ਮੈਨੂੰ।
ਕੁਛ ਨਹੀਂ ਹੁੰਦਾ, ਚੱਲ ਮੈਂ ਕਹਿ ਦੂੰ, ਕੋਈ ਗੱਲ ਨਹੀਂ। ਜਦੋਂ ਨਾਲੇ ਤੇਰੀ ਭਾਬੀ ਆ ਗਈ ਫੇਰ ਜਿਵੇਂ ਮਰਜ਼ੀ ਕਰੀ ਚੱਲੇ, ਉਹਨਾਂ ਚਿਰ ਮਾਂ ਨਾਲ ਕੋਈ ਗੱਲ ਨਹੀਂ, ਕੰਮ ਕਰਾ ਦਿਆ ਕਰ, ਚੰਗਾ?
ਠੀਕ। ਠੀਕ ਆ।
ਚੱਲ ਠੀਕ ਆ, ਚੰਗਾ ਕਰ ਲੈ ਕੰਮ।
ਸਿਮਰਤ।
ਹਾਂਜੀ, ਆ ਗਏ ਮੰਮੀ?
ਹਾਂ ਪਤਾ।
ਮੰਮੀ ਦੇਖੋ, ਮੇਰੇ ਫੋਨ ਦਾ ਫੋਨ
ਹਾਏ ਹਾਏ, ਆ ਤਾਂ ਉਹ ਤੋਂ ਵੀ ਵਧੀਆ ਲਿਆਤਾ ਓਏ। ਦੇਖ ਲੈ ਫਿਰ, ਹੈਂ ਜੇ ਉਹਨੇ ਭੰਨਿਆ।
ਥੋੜੇ ਦਿਨ ਤੱਕ ਮੇਰਾ ਵੀ
ਦੇਖ ਲੈ ਫਿਰ ਤੇਰੇ ਭਾਈ ਦੇ ਕਮਾਲ।
ਚਲਾ ਵਾਲਾ ਫਿਰ ਤੁਸੀਂ ਰੱਖ ਲਿਓ, ਠੀਕ ਆ?
ਆਏ ਮੇਰਾ ਪੁੱਤ, ਮੈਂ ਰੱਖ ਲਾ ਫੋਨ। ਚੱਲ ਠੀਕ ਆ। ਹਾਂ, ਫਿਰ ਮੈਂ ਵੀ ਚਲਾਉਣਾ ਸਿੱਖ ਲੂੰ ਨਾ, ਮੈਨੂੰ ਤਾਂ ਆਪ ਨਹੀਂ ਆਉਂਦਾ ਹੈਗਾ।
ਕੋਈ ਨਾ, ਪਾਣੀ ਲਿਆ ਦੇ।
ਫਿਰ ਪਾਣੀ ਲਿਆ ਦੇ, ਥੱਕ ਗਈ ਮੈਂ ਤਾਂ। ਮੈਂ ਉਹਨਾਂ ਦੇ ਭੋਗ ਤੇ ਗਈ ਸੀ, ਥੱਕ ਗਈ, ਬੁਰਾ ਹਾਲ ਹੋ ਗਿਆ, ਸਿਰ ਲੱਗ ਗਿਆ ਦੁਖਣ ਮੇਰਾ ਤਾਂ। ਕਿੱਧਰ ਭੱਗ ਗਿਆ ਹੁਣ ਵੀਰਾ? ਕਿੱਧਰ ਭੱਗ ਗਿਆ?
ਵੀਰਾ ਮੰਮੀ ਪਤਾ ਨਹੀਂ ਬਾਹਰ ਹੀ ਹੋਣਾ।
ਅੱਛਾ, ਆ ਬੁੜੀਆਂ ਦੀਆਂ ਵੀ ਮੈਂ ਤਾਂ ਦਮਾ ਦਮ ਆ ਗਈ, ਇੰਨੀਆਂ ਗੱਲਾਂ ਮਾਰਦੀਆਂ ਹੋ ਗਈਆਂ ਸੀ ਰਸਤੇ ਦੇ ਵਿੱਚ। ਉਹਨਾਂ ਦੇ ਬੁੜਾ ਨਹੀਂ ਸੀ ਮਰ ਗਿਆ, ਭੋਗ ਤੇ ਗਈ ਸੀ। ਉੱਥੇ ਹੋਰ ਮਿਲ ਗਿਆ ਮੈਨੂੰ। ਆ ਬੁੜੀਆਂ ਜੀਆਂ ਨੇ ਮਸਾਂ ਆਉਣ ਦਿੱਤਾ। ਮੈਂ ਕਿਹਾ ਮੈਂ ਤਾਂ ਘਰੇ ਜਾਂਦੀ ਹਾਂ।
ਮੰਮੀ ਹੁਣ ਤੂੰ ਵੀ ਫੋਨ ਚਲਾਉਣਾ ਸਿੱਖ ਲੈ, ਠੀਕ ਆ?
ਹੂੰ।
ਥੋੜੇ ਕੁ ਦਿਨ ਤੱਕ ਮੇਰਾ ਫੋਨ ਆਇਆ ਨਾ, ਫਿਰ ਤੁਸੀਂ ਆਹ ਵਾਲਾ ਰੱਖ ਲਿਓ।
ਹੋਰ ਮੈਂ ਵੀ ਫਿਰ ਦੇਖਿਆ ਕਰੂੰ ਫਿਲਮਾਂ ਜਦੀਆਂ ਤੂੰ ਬਣਾਇਆ ਕਰੇਂਗੀ ਨਾ, ਤੇ ਮੈਂ ਵੀ ਦੇਖਿਆ ਕਰੂੰਗੀ, ਠੀਕ ਹੈ ਨਾ?
ਹੁਣ ਆਪਾਂ ਦੋਨੇ ਨਾ ਬਣਾਉਣ ਲੱਗ ਗਏ।
ਹਾਂ, ਮਾਰ ਦੂਸਰਾ ਵੀਰਾ ਮੈਨੂੰ, ਉਹ ਤਾਂ ਕੰਮ ਨਹੀਂ ਕੋਈ ਕਰਨ ਦਿੰਦਾ, ਉਹ ਤਾਂ ਫੋਨ ਤੱਕ।
ਕੁਛ ਨਹੀਂ ਹੁੰਦਾ, ਆਪਾਂ ਵੀਰੇ ਨੂੰ ਵਿੱਚ ਹੀ ਲੈ ਲਿਆ ਕਰਨਾ।
ਠੀਕ ਹੈ, ਤੂੰ ਖੁਸ਼ ਚਾਹੀਦੀ ਹੈ। ਕੀ ਬਣਾਤਾ?
ਸਬਜ਼ੀ ਬਣਾਈ।
ਰੋਟੀ ਰੋਟੀ ਖਾ ਲਈ ਤੇਰੇ ਵੀਰੇ ਨੇ ਕਿ ਨਹੀਂ?
ਨਹੀਂ, ਆਇਆ ਨਹੀਂ ਹੈਗਾ ਵੀਰੇ ਹੁਣ।
ਚੱਲ ਕੋਈ ਨਾ, ਫੋਨ ਕਰਦੇ ਆ ਜੂਗਾ ਫਿਰ।
ਠੀਕ ਆ।
ਹਾਏ ਮੇਰੀ ਧੀ ਕਿੰਨੀ ਸੋਹਣੀ ਲੱਗਦੀ ਹੈ ਪੁੱਤ, ਆਏ ਤਿਆਰ ਹੋਈਆਂ ਅੱਜ।
ਤੁਹਾਨੂੰ ਪਤਾ ਨਹੀਂ ਹੈਗਾ ਅਸੀਂ ਜਾਣਾ ਅੱਜ?
ਕਿੱਥੇ ਜਾਣਾ ਪੁੱਤ?
ਉਦਣ ਵੀਰੇ ਕੋਲ ਫੋਨ ਨਹੀਂ ਆਇਆ ਸੀ ਸ਼ੂਟ ਵਾਲਿਆਂ ਦਾ? ਹਾਂਜੀ।
ਅੱਛਾ, ਫਿਰ ਮੈਂ ਤਾਂ ਭੁੱਲ ਗਈ ਪੁੱਤ। ਫੋਨ ਕਰ ਲੈ ਵੀਰੇ ਨੂੰ ਫਿਰ,
ਹਾਂ, ਕਰਦੀ ਆ ਮੈਂ ਵੀਰੇ ਨੂੰ ਫੋਨ।
ਫੋਨ ਕਰ ਲਾ, ਉਹਨੂੰ ਤਾਂ ਪਤਾ ਹੋਣਾ।
ਹਾਂਜੀ, ਉਹਨਾਂ ਨੂੰ ਤਾਂ ਪਤਾ ਆ।
ਉਹ ਲੈ ਆ ਗਿਆ।
ਆ ਗਏ ਵੀਰੇ?
ਆ ਤਾਂ ਮੇਰੇ ਪੁੱਤ ਦੀ ਬਹੁਤ ਲੰਮੀ ਉਮਰ ਆ, ਉਦੋਂ ਹੀ ਆ ਜਾਂਦਾ।
ਅੱਛਾ ਠੀਕ ਆ, ਫਿਰ ਜਦੋਂ ਮਾਂ ਬੁਲਾਵੇ ਪੁੱਤ ਨਾ ਆਵੇ, ਕਿਵੇਂ ਹੋ ਸਕਦਾ ਹੈਗਾ?
ਹੋਰ ਹੋਰ ਉਹੀ ਤਾਂ ਗੱਲ ਆ।
ਚੱਲੀਏ?
ਹੋ ਗਈ ਤੇਰੇ ਬਣ, ਚੱਲ ਫਿਰ ਚੱਲੀਏ।
ਹਾਂਜੀ।
ਟਾਈਮ ਦੇਖਦੇ ਲੇਟ ਤਾਂ ਨਹੀਂ ਹੋ ਗਿਆ?
ਟਾਈਮ ਤੋਂ ਪਾਸੇ ਕਰਦਾ ਇਹਨਾਂ ਰਿਹਾ ਸਪੈਸ਼ਲ ਤੇ ਹੀ ਆ, ਬਾਕੀ ਜਾ ਕੇ ਪਤਾ ਲੱਗੂਗਾ।
ਚੱਲ ਠੀਕ ਆ ਪੁੱਤ, ਧਿਆਨ ਨਾਲ ਜਾਇਓ। ਹੈਂ, ਸੋਹਣਾ ਸੋਹਣਾ ਕੰਮ ਕਰਕੇ ਆਈ ਮੇਰਾ ਪੁੱਤ।
ਠੀਕ ਆ।
ਅੱਛਾ, ਹਾਂ,
ਠੀਕ ਆ, ਠੀਕ।
ਉਹਨਾਂ ਤੁਹਾਨੂੰ ਨੂੰ ਕਿਹੜਾ ਬੰਦੇ ਪੇਪਰ ਦੇਣ ਜਾ ਰਹੀ ਹੈ।
ਖੁਸ਼ ਰਿਹਾ ਕਰ, ਖੁਸ਼ ਆਈ ਸੋਹਣੇ ਲੱਗਦੇ ਹੋ ਪੁੱਤ, ਖੁਸ਼ ਰਿਹਾ ਕਰ।
ਓਕੇ।
ਇਹ ਕੰਮ ਤਾਂ ਵਧੀਆ ਹੈ।
ਹੋਰ ਵੀਰੇ ਕੰਮ ਵਧੀਆ, ਤਾਂ ਹੀ ਤਾਂ ਮੈਂ ਕਰਦੀ ਸੀ।
ਕਰਦੀ ਸੀ ਜੇ ਉਹਦੀ ਸੱਚ ਦੱਸਿਆ ਹੁੰਦਾ।
ਤੇ ਕੀ ਪਤਾ ਉਦੋਂ ਤੁਸੀਂ ਮੰਨਣਾ ਸੀ ਜਾਂ ਨਹੀਂ।
ਇੰਨੀਆਂ ਗਾਲਾਂ ਖਾਧੀਆਂ ਮੈਥੋਂ, ਨਾਲੇ ਤੇਰਾ ਮੈਂ ਫੋਨ ਤੋੜਿਆ। ਲੈ ਉੱਧਰ ਗੇਟ ਖੋਲ।
ਉਹਦੇ ਬਦਲੇ ਹੁਣ ਨਵੇਂ ਫੋਨ ਮਿਲ ਗਏ ਨਾ।
ਚੱਲ ਉਹ ਬਹਾਨੇ ਨਾਲ ਨਵਾਂ ਫੋਨ ਮਿਲ ਗਿਆ ਤੈਨੂੰ। ਮੰਮੀ ਇੱਧਰ ਲੱਗ ਗਈ, ਦਿਸਦੀ ਨਹੀਂ ਕਿਤੇ।
ਮੰਮੀ, ਮੰਮਾ।
ਹਾਂ ਪੁੱਤ, ਹਾਏ ਆ ਗਏ ਮੇਰੇ ਪੁੱਤ।
ਹਾਂਜੀ ਆ ਗਏ।
ਆ ਗਿਆ ਮੈਂ, ਬਹਿ ਜਾਓ, ਆ ਜਾਓ।
ਏ ਕਿੰਨੀ ਸੋਹਣੀ ਲੱਗਦੀ ਆ।
ਦੇਖੀ ਮੈਂ ਨਜ਼ਰ ਨਾ ਲਾ ਦੀ ਕਿਤੇ।
ਬੈਠ ਜਾ ਮੈਂ।
ਹੋਰ ਪਾਣੀ ਲਿਆਵਾਂ ਪੁੱਤ? ਅੱਜ ਤਾਂ ਕੁਛ ਖਾ ਪੀ ਕੇ ਆਏ ਹੋਵੋਗੇ ਮੈਨੂੰ ਲੱਗਦਾ ਹਨਾ?
ਬਸ ਬਹਿ ਜਾਓ, ਪਾਣੀ ਧਾਣੀ ਜੀ ਪੀ ਕੇ ਆਇਆ, ਵਧੀਆ ਖਾ ਪੀ ਕੇ ਆਇਆ।
ਹਾਂ, ਲੱਗਦਾ ਤੁਹਾਡੇ ਮੂੰਹ ਤੋਂ ਜਿਵੇਂ ਕੁਛ ਖਾ ਪੀ ਕੇ ਆਏ ਹੁੰਦੇ ਆ, ਵਧੀਆ।
ਲੈ ਕੁਛ ਕੀ, ਬਹੁਤ ਵਧੀਆ ਪ੍ਰੋਗਰਾਮ ਸੀ ਉਹ।
ਅੱਜ ਸ਼ਾਮੀ ਮੰਮੀ ਨੂੰ ਵੀ ਲੈ ਚੱਲਾਂਗੇ।
ਅੱਛਾ, ਚੱਲ ਸ਼ੁਕਰ।
ਹੋਰ ਵਧੀਆ, ਵੈਸੇ ਕੰਮ ਤਾਂ ਵਧੀਆ ਦਾ।
ਅੱਛਾ,
ਹੋਰ ਆਪਾਂ ਨੂੰ ਤਾਂ ਲੱਗਦਾ ਦੀ ਆਏ ਆ ਫਲਾਨਾ।
ਫਿਰ ਆਪਾਂ ਕਿਹੜਾ ਪੁੱਤ ਕੋਈ ਦੇਖਿਆ ਵਾ, ਹੁਣ ਆਪਾਂ ਤਾਂ ਬਿਨਾਂ ਦੇਖੇ ਤਾਂ ਆਈ ਆ ਹਨਾ, ਤੈਨੂੰ ਪਤਾ।
ਬਾਕੀ ਇਹ ਆ, ਬਾਕੀ ਆਇਆ ਨਾ ਮੰਮੀ, ਲੋਕ ਹੁੰਦੇ ਨੇ ਜਿਹੜੇ ਤੈਨੂੰ ਪਤਾ ਇੱਕ ਦੋ ਗੱਲਾਂ ਆਪਦੇ ਕੋਲੋਂ ਲਾ ਕੇ ਦੱਸਦੇ ਨੇ, ਉਹਦੇ ਕਰਕੇ ਫਿਰ ਆਪਾਂ ਚੱਕ ਚ ਆ ਜਾਂਦੇ ਆ।
ਹੋਰ ਮੈਂ ਤਾਂ ਆਪ।
ਵੈਸੇ ਕੰਮ ਬਹੁਤ ਸੋਹਣਾ, ਬਾਕੀ ਕਰਨ ਤੇ ਡਿਪੈਂਡ ਹੁੰਦਾ। ਹੁਣ ਜੇ ਆਪਾਂ ਹੀ ਹੁਣ ਮਾੜੇ ਕੰਮ ਕਰਾਂਗੇ ਹਨਾ, ਜਿਹੋ ਜਿਹਾ ਕੰਮ ਕਰਾਂਗੇ ਲੋਕ ਉਹੋ ਜਿਹੀ ਸਹਾਇਤਾ ਕਰਨਗੇ।
ਹਾਂ, ਇਹ ਤਾਂ ਹੈ,
ਚੰਗਾ ਕਰਾਂਗੇ ਤਾਂ ਆਪਾਂ ਨੂੰ ਚੰਗਾ ਕਹਿਣਗੇ, ਜੇ ਮਾੜਾ ਕਰਾਂਗੇ ਤਾਂ ਆਪਾਂ ਨੂੰ ਮਾੜਾ ਕਹਿਣਾ ਉਹਨਾਂ ਨੇ।
ਸਹੀ ਗੱਲ ਆ। ਹਾਂ, ਇਹ ਤਾਂ ਹੈ।
ਹੁਣ ਇੰਨਾ ਵਧੀਆ ਕੰਮ ਕਰਦੀ ਹੈ ਭੈਣ ਆਪਣੀ, ਮੈਂ ਦੇਖਿਆ ਉੱਥੇ ਸਾਰਿਆਂ ਨੇ ਵਧੀਆ ਇੰਨਾ ਉਹ ਕਰਿਆ ਤਾਂ ਇੰਨੇ ਫੈਨ ਸੀ, ਕਹਿੰਦੇ ਭਾਈ ਸਾਡੇ ਨਾਲ ਫੋਟੋਆਂ ਕਰਾਓ, ਤੁਹਾਡਾ ਆਏ ਆ।
ਹਾਂ, ਹਾਏ ਲੈ ਤੂੰ ਤਾਂ ਇੰਨਾ ਗੁੱਸਾ। ਅੱਛਾ,
ਹੋਰ ਵਧੀਆ ਪੈਸੇ ਬਣੇ ਨਾ, ਸਾਰਾ ਕੁਛ ਜਿਵੇਂ ਕਹਿੰਦੀ ਸੀ ਜਮਾ ਉਹੀ ਹੋ ਰਿਹਾ ਸੀਗਾ।
ਚੱਲ ਸ਼ੁਕਰ ਆ ਮੈਂ ਤਾਂ ਜੀ ਖੁਸ਼ ਹੋ ਗਿਆ ਤੁਹਾਨੂੰ ਦੇਖ ਕੇ ਵੀ ਤੁਸੀਂ ਖੁਸ਼ ਆਏ ਹੋ।
ਹੋਰ
ਮੈਨੂੰ ਤਾਂ ਐਸੀ ਮਾਂ ਦੇਖ ਕੇ ਫੇਰ ਨਾ ਭੜਕ ਜਵੇ ਇਹ ਸੌਂ ਲੱਗੇ।
ਮੈਨੂੰ ਵੀ ਪਹਿਲਾਂ ਡਰ ਜਿਹਾ ਲੱਗਦਾ ਸੀ, ਮੈਂ ਕਿਹਾ ਵੀਰਾ ਚੱਲਿਆ ਤਾਂ ਹੈਗਾ ਨਾਲ, ਕਿਤੇ ਕਿਤੇ ਉੱਥੇ ਜਾ ਕੇ ਗੁੱਸਾ ਕਰੇ।
ਹਾਂ, ਚੱਲ ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ। ਹੁਣ ਅੱਖੀ ਦੇਖ ਕੇ ਤਾਂ ਯਕੀਨ ਆ ਗਿਆ ਨਾ, ਹੁਣ ਆਪਾਂ ਇਹਨੂੰ ਕਰਨ ਦਈਏ ਨਾ ਕੰਮ ਖੁੱਲ ਕੇ।
ਪੱਕੀ ਦੇਖ ਕੇ ਯਕੀਨ ਹੋਣਾ। ਹਾਂ ਬਿਲਕੁਲ, ਹਾਂ ਜੀ ਸਦਕੇ ਕਰੇ ਕੋਈ ਨਹੀਂ।
ਚੱਲ ਠੀਕ ਆ ਪੁੱਤ, ਕਿਸੇ ਦੀ ਟੈਨਸ਼ਨ ਨਾ ਲਿਆ ਕਰ, ਅਸੀਂ ਤੇਰੇ ਨਾਲ ਆ, ਠੀਕ ਆ ਨਾ? ਹਾਂ ਪੁੱਤ, ਐਨ ਵਧੀਆ ਮਸਤੀ ਨਾਲ ਕੰਮ ਕਰਿਆ ਕਰ।
ਹੂੰ, ਵਧੀਆ। ਹੁਣ ਜਦੋਂ ਘੁੰਮਣ ਗਏ ਨਾ, ਮੰਮੀ ਨੂੰ ਨਾਲ ਲੈ ਕੇ ਚੱਲਾਂਗੇ, ਚੰਗਾ?
ਠੀਕ ਆ।
ਹੋਰ ਕਿਤੇ ਇਕੱਲੀ ਜਾਇਆ ਵੇ।
ਹਾਏ, ਮੈਨੂੰ ਤਾਂ ਡਰ ਜਿਹਾ ਲੱਗਦਾ ਹੈ।
ਸ਼ਾਮੀ ਨੂੰ ਚੱਲੀਏ ਕਿਤੇ ਆਪਾਂ,
ਸ਼ਾਮੀ ਬਾਗ ਚੱਲਾਂਗੇ, ਹੁਣ ਵਿਹਲੇ ਹੀ ਆਪਾਂ।
ਨਾਲੇ ਮੰਮੀ ਵੀ ਚੱਲੂਗੀ।
ਆਹੋ, ਹੁਣ ਤੁਸੀਂ ਪੈਸੇ ਕਮਾ ਲਏ, ਹੁਣ ਵਿਹਲੇ ਦੇਖ ਲੈ, ਦੇਖ ਲੈ ਲੈ ਹਾਏ, ਹੁਣ ਵਿਹਲੇ ਹੀ ਹੈਗਾ ਨਾ ਹਨਾ।
ਹਾਂ
ਬਈ ਅਸਲ 'ਚ ਸਾਰਾ ਕੁਛ ਪੈਸੇ ਨਾਲ ਆ
ਚਲੋ ਠੀਕ ਹੈ ਬਈ।
ਫਿਰ ਹੁਣ
ਹਨਾ,
ਪੈਸੇ ਨਾਲ ਆ ਨਾ,
ਪੈਸੇ ਹੈਗੇ ਆ ਕੋਲੇ, ਹੁਣ ਘੁੰਮ ਸਕਦੇ ਆ ਨਾ।
ਪੈਸੇ ਨਾਲ ਆ ਬਾਈ ਸਾਰਾ ਕੁਛ। ਜੇ ਅੱਜ ਦੇਖ ਤੁਸੀਂ ਕਮਾ ਕੇ ਲਿਆਏ, ਕਿੰਨੇ ਖੁਸ਼ ਆ ਹਨਾ, ਕਿੰਨੀ ਖੁਸ਼ੀ ਹੋਈ ਹਨਾ।
ਹਾਂ ਪੈਸੇ ਤੋਂ ਬਿਨਾਂ ਕੁਝ ਵੀ ਨਹੀਂ ਹੈਗਾ। ਹੂੰ ਬਾਲੀ।
ਨਹੀਂ ਆਪਾਂ ਤਾਂ ਉਹੀ ਭੜਕ ਗਏ ਸੀ।
ਹੋਰ ਪੈਸੇ ਨਾਲ ਸਾਰਾ ਕੁਛ, ਰਿਸ਼ਤੇ ਨਾਤੇ, ਭੈਣ ਭਾਈ, ਸਾਰਾ ਕੁਛ ਪੈਸੇ ਨਾਲ ਆ।
ਪੈਸੇ ਨਾਲ ਆ ਬਾਈ ਸਾਰਾ ਕੁਛ। ਹਾਂ,
ਹੁਣ ਕੰਮ ਕਰਾਂਗੇ, ਪੈਸਾ ਕਮਾਵਾਂਗੇ ਆਪਾਂ, ਸਾਰਾ ਕੁਛ ਆਪਣੇ ਲਵੇ, ਗੱਡੀਆਂ, ਕਾਰਾਂ, ਸਾਧਨ, ਬਾਹਰ ਘੁੰਮਣਾ, ਪੈਸਾ ਟਕਾ ਹਨਾ, ਤੇ ਕੱਪੜਾ ਲੀੜਾ ਵਧੀਆ, ਖਾਣ ਪੀਣਾ, ਸਾਰਾ ਪੈਸੇ ਨਾਲ ਹੈਗਾ।
ਸਹੀ ਗੱਲ ਆ। ਹਾਂ, ਚੱਲ ਤੂੰ ਵੀ ਫਿਰ ਐਂ ਕਰ, ਹੁਣ ਆਪਣੀ ਆਡੀਅੰਸ ਨੂੰ ਮੈਸੇਜ ਦੇ, ਕਹਿ ਵੀ ਧੀਆਂ ਨੂੰ ਕੰਮ ਕਾਰ ਤੋਂ ਰੋਕਿਆ ਨਾ ਕਰੋ, ਇਹਨਾਂ ਨੂੰ ਜੀਣ ਦਿਆ ਕਰੋ ਆਪਣੀ ਜ਼ਿੰਦਗੀ, ਠੀਕ ਹੈ ਨਾ?
ਠੀਕ ਆ,
ਹਾਂ, ਵੀ ਤੁਸੀਂ ਸ਼ੱਕ ਨਾ ਕਰਿਆ ਕਰੋ, ਇਹਨਾਂ ਨੂੰ ਸੋਹਣੇ ਕੰਮ ਕਰਨ ਦਿਆ ਕਰੋ, ਸੋਹਣੀਆਂ ਸੋਹਣੀਆਂ ਗੱਲਾਂ ਦੱਸਿਆ ਕਰੋ ਆਪਣੇ ਬੱਚਿਆਂ ਨੂੰ, ਠੀਕ ਹੈ ਨਾ? ਚੱਲ ਦੇ ਆਡੀਅੰਸ ਨੂੰ ਮੈਸੇਜ।
ਠੀਕ ਆ,
ਬਾਕੀ ਕਹਿ ਦੀ ਕਿ ਸਾਡਾ ਚੈਨਲ ਜਿਹੜਾ ਸਬਸਕ੍ਰਾਈਬ ਕਰ ਲਿਓ, ਲਾਈਕ ਕਮੈਂਟ ਸ਼ੇਅਰ ਕਰ ਦਿਓ, ਠੀਕ ਹੈ?
ਠੀਕ ਆ।
ਬੋਲੋ ਜੀ ਇੱਧਰ ਦੇਖ ਕੇ ਸਾਹਮਣੇ।
ਬੋਲੋ ਹੁਣ ਉੱਧਰ ਕੈਮਰੇ ਵੱਲ ਦੇਖ ਕੇ, ਕੈਮਰੇ ਵੱਲ ਦੇਖ ਕੇ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਨਾ ਆਪਣੀਆਂ ਕੁੜੀਆਂ ਨੂੰ ਕਦੇ ਮਤਲਬ ਕਿ ਜਿੱਥੇ ਵੀ ਕੰਮ ਕਹਿੰਦੇ ਨੇ ਉੱਥੇ ਉਹਨਾਂ ਨੂੰ ਕੰਮ ਕਰਨ ਦਿਓ, ਕ- ਕਦੇ ਵੀ ਉਹਨਾਂ ਨੂੰ ਰੋਕੋ ਨਾ ਕਿਸੇ ਵੀ ਕੰਮ ਤੋਂ, ਕਿਉਂਕਿ ਕੋਈ ਵੀ ਕੰਮ ਚੰਗਾ ਮਾੜਾ ਨਹੀਂ ਹੁੰਦਾ ਹੈਗਾ, ਠੀਕ ਹੈ ਨਾ? ਤੇ ਲੋਕਾਂ ਦੀ ਨਿ- ਨਿਗਾਹ ਦੇ ਵਿੱਚ ਆਪਾਂ ਜੋ ਮਰਜ਼ੀ ਸਮਝੀਏ ਚੰਗੇ ਮਾੜੇ, ਠੀਕ ਹੈ, ਲੋਕ ਆਪਾਂ ਆਪਾਂ ਨੂੰ ਸਮਝਣ, ਪਰ ਆਪਾਂ ਨਹੀਂ ਚੰਗੇ ਮਾੜੇ ਕਹਿਣਾ ਹੈਗਾ ਕਿਸੇ ਨੂੰ, ਠੀਕ ਹੈ ਨਾ?
ਇਹ ਗੱਲ। ਤੇ ਬਾਕੀ ਆਪਣਾ ਚੈਨਲ ਵੀਰੇ ਫਿਲਮੀ ਸਟਾਰ ਪੀਬੀ ਤੇਰਾਂ ਸਬਸਕ੍ਰਾਈਬ ਜ਼ਰੂਰ ਕਰਿਓ ਨਾ ਤੇ ਲਾਈਕ ਕਮੈਂਟ ਕਰਕੇ ਦੱਸਿਓ ਤੇ ਵੀਡੀਓ ਕਿੱਦਾਂ ਦੀ ਲੱਗੀ ਨਾ।
ਚੈਨਲ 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 ਹਾਂ, ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਲੋੜ ਆ ਬਾਈ, ਬਹੁਤ ਸਪੋਰਟ ਕਰਿਆ ਕਰੋ।
ਦੇਖੋ,
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਾਕੀ ਸ਼ੌਂਕ ਹਰੇਕ ਦੇ ਹੁੰਦੇ ਨੇ, ਚਾਹੇ ਕੁੜੀ ਆ ਚਾਹੇ ਮੁੰਡਾ ਹਨਾ। ਆਪਾਂ ਕਹਿ ਦਿੰਦੇ ਆ ਕੁੜੀ ਆਗਾ ਵੀ ਆਹ ਕੰਮ ਨਹੀਂ ਕਰਨਾ, ਕੁੜੀ ਨੇ ਬਾਹਰ ਨਹੀਂ ਜਾਣਾ, ਬਾਹਰ ਐਂ ਹੁੰਦਾ ਜ਼ਮਾਨਾ ਮਾੜਾ ਗਾ, ਐਂ ਹੋ ਜਾਊਗਾ, ਬਾਹ ਹੋ ਜਾਊਗਾ। ਨਹੀਂ, ਹਰੇਕ ਨੂੰ ਹੱਕ ਹੈਗਾ, ਕੁੜੀ ਆ ਚਾਹੇ ਮੁੰਡਾ, ਉਹਨੂੰ ਕੰਮ ਕਰਨ ਦਾ ਤੇ ਆਪਣੇ ਸ਼ੌਂਕ ਪੂਰੇ ਕਰਨ ਦਾ ਬਿਲਕੁਲ ਅਧਿਕਾਰ ਆ। ਜੇ ਹਾਂ ਆਪਣੀ ਨਿਗਾਹ 'ਚ ਆਪਾਂ ਦੇਖਦੇ ਹਾਂ ਹਨਾ, ਅੱਖੀਂ ਦੇਖਿਆ ਹੈਗਾ ਵੀ ਆਪਣੀ ਕੁੜੀ ਜਾਂ ਮੁੰਡਾ ਗਲਤ ਚੱਲ ਰਿਹਾ, ਤਾਂ ਉਹਨੂੰ ਬਿਲਕੁਲ ਰੋਕੋ। ਜੇ ਕਿਸੇ ਦੇ ਕਹਿਣ ਤੇ ਆਪਾਂ ਹਨਾ ਕਿਸੇ ਦੇ ਸੁਣੇ ਤੋਂ ਕਹਾਂਗੇ ਵੀ ਹਾਂ ਆਏ ਆ, ਤੂੰ ਕੰਮ ਨਹੀਂ ਕਰਨਾ, ਤੂੰ ਆਹ ਨਹੀਂ ਕਰਨਾ, ਬਿਲਕੁਲ ਗਲਤ ਗੱਲ ਆ ਵੀਰੇ। ਬਾਕੀ ਦੇਖੋ, ਇਹ ਕੰਮ ਮਾੜਾ ਨਹੀਂ ਹੈਗਾ, ਹਲਾ ਚੰਗੀ ਨੀਤ ਨਾਲ, ਵਧੀਆ ਆਪਦੇ ਚੰਗੇ ਤਰੀਕੇ ਨਾਲ ਪਰਿਵਾਰਕ ਵੀਡੀਓ ਬਣਾਉਂਦਾ ਤੇ ਇਹ ਕੰਮ ਬਹੁਤ ਵਧੀਆ, ਬਹੁਤ ਬਹੁਤ ਵਧੀਆ ਹੈਗਾ ਤੇ ਬਹੁਤ ਵਧੀਆ ਚ ਕਮਾਈ ਆ ਤੇ ਬਹੁਤ ਵਧੀਆ ਵੀਰੇ ਤੇ ਚੜ੍ਹਾਈ ਆ। ਚਾਹੇ ਮੁੰਡਾ ਚਾਹੇ ਕੁੜੀ ਆ, ਜਿਹਨੂੰ ਸ਼ੌਂਕ ਆ ਆਪਦੇ ਸ਼ੌਂਕ ਪੂਰੇ ਕਰੋ। ਤੇ
ਜਿਵੇਂ ਅਸੀਂ ਆਪਣੀ ਧੀ ਦੀ ਸਪੋਰਟ ਕਰੀਏ, ਤੁਸੀਂ ਵੀ ਸਾਰਿਆਂ ਨੇ ਸਪੋਰਟ ਕਰਨੀ ਆ।
ਬਿਲਕੁਲ ਜੀ,
ਚੱਲ ਸਪੋਰਟ ਕਰ, ਚੱਲ ਸਾਰਿਆਂ ਨੇ ਸਪੋਰਟ ਕਰਨੀ ਧੀਆਂ ਦੀ।
ਠੀਕ ਹੈ ਜੀ, ਸਪੋਰਟ ਕਰਤੀ ਜੀ। ਲਾਈਕ ਕਮੈਂਟ ਜ਼ਰੂਰ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ।
Thank you.
ਧੰਨਵਾਦ, thank you.